ਹੈਰੀ, ਸੰਤਰਿਆਂ ਦਾ ਹਾਰ ਬਣਵਾਣਾ ਜੇ। ਮੈਂ ਕਹਿੰਦੀ ਸੰਤਰੇ ਸੰਤਰੇ ਕਰ ਦੇਣੇ ਆ। ਨਹੀਂ, ਸਿੱਧੀ ਜਿਹੀ ਗੱਲ ਆ। ਅਬ ਐ ਨਾ ਹੀ ਮੈਂ ਹੁਣ ਸੰਤਰਿਆਂ ਦੀ ਗੱਲ ਕਰਾਂ, ਸਿੱਧੀ ਜਿਹੀ ਗੱਲ ਆ, ਜਿਹਨੂੰ ਗੁੱਸਾ ਲੱਗਦਾ ਕਰੇ, ਮੈਨੂੰ ਨਹੀਂ ਹੈਗੀ ਇੰਨੀ ਪਰਵਾਹ।
ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨ ਹੀ Payal Param ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਈ ਤੇ ਲਾਈਵ ਆ ਕੇ Payal Param ਨੇ Sahil Sadioura ਦੀ ਬੇਇੱਜ਼ਤੀ ਕੀਤੀ, ਜੋ ਕਲਿੱਪਾਂ ਤੁਸੀਂ ਸਟਾਰਟਿੰਗ ਦੇ ਵਿੱਚ ਚੱਲਦਿਆਂ ਦੇਖੀਆਂ ਹੋਣੀਆਂ। ਅੱਜ ਤੋਂ ਕੁਝ ਕੁ ਟਾਈਮ ਪਹਿਲਾਂ Sahil Sadioura Thailand ਗਿਆ ਸੀ, ਜਿੱਥੇ ਕਿ Sahil Sadioura ਨੇ ਆਪਣੇ ਸਾਰੇ ਕੱਪੜੇ ਨੇ ਜਿਹੜੇ ਕਿ ਸੰਗਤਰੀ ਕਲਰ ਦੇ ਪਾਏ ਸੀ, ਜੋ ਕਲਿੱਪਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਇਹਨਾਂ ਦੇ ਚੱਲਦਿਆਂ ਲੋਕ Sahil Sadioura ਨੂੰ ਸੰਗਤਰਾ ਸੰਗਤਰਾ ਕਹਿਣ ਲੱਗ ਪਏ ਸੀ ਕਿ ਇਹ ਤੂੰ ਕੀ ਕੱਪੜੇ ਪਾਏ ਨੇ, ਕਿਹੋ ਜਿਹੇ ਕਲਰ ਦੇ ਕੱਪੜੇ ਪਾਏ ਨੇ, ਜਿਹਦੇ ਚੱਲਦਿਆਂ ਇੱਕ ਮੁੰਡਾ ਹੈਗਾ ਟਰੋਲਰ ਸ਼ਿਕਾਰੀਆ, ਜਿਸ ਨੇ Sahil Sadioura ਦੀ ਚੰਗੀ ਬੇਇੱਜ਼ਤੀ ਕੀਤੀ ਸੀ ਕਿ ਤੂੰ ਆਹ ਕੀ ਬਣਿਆ ਫਿਰਦਾ, ਜਿਸ ਦੀਆਂ ਸਾਰੀਆਂ ਪੋਸਟਾਂ ਨੀਚੇ Payal Param ਨੇ ਕਮੈਂਟ ਵੀ ਕੀਤੇ ਹੋਏ ਨੇ, ਹਾਸੀ ਵਾਲੇ ਇਮੋਜੀ ਦੇ ਕਮੈਂਟ ਕੀਤੇ ਨੇ, ਜੋ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੇ ਦੇਖ ਸਕਦੇ ਹੋਗੇ। ਇਹਨਾਂ ਤੋਂ ਤਾਂ ਇੰਜ ਲੱਗਦਾ ਪਿਆ ਕਿ Payal Param ਇੱਕ ਤਰ੍ਹਾਂ ਦੀ Sahil Sadioura ਦੀ ਬੇਇੱਜ਼ਤੀ ਕਰਦੀ ਪਈ ਆ ਤੇ ਟਰੋਲਰਾਂ ਨੂੰ ਸਪੋਰਟ ਕਰਦੀ ਪਈ ਹੈਗੀ। ਬਾਕੀ ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਹੋ, ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ, ਕਿਉਂਕਿ ਤਕਰੀਬਨ ਅੱਜ ਤੋਂ 3-4 ਸਾਲ ਪਹਿਲਾਂ Sahil Sadioura ਤੇ Payal Param ਦੀ ਗੱਲ ਵੀ ਉੱਡੀ ਸੀ ਕਿ ਇਹਨਾਂ ਦੋਨਾਂ ਦੀ ਫਰੈਂਡਸ਼ਿਪ ਆ ਗਈ। ਇਹਨਾਂ ਗੱਲਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਸੰਤਰਾ ਗੈਂਗ ਦੀ ਫਾੜੀ ਫਾੜੀ ਕਰਦੀ ਆ। ਮੈਂ ਤਾਂ ਸ਼ਰੇਆਮ ਕਹਿੰਦੀ, ਜਿਹਨੇ ਟੱਕਰਨਾ ਟੱਕਰ ਲੋ ਇੱਥੇ।